ਹਾਂਜੀ ਵੈਦ ਜੀ, ਤੁਸੀਂ ਹੁਣ ਇਸ ਟਾਈਮ ਨਬਜ ਚੈੱਕ ਕਰ ਰਹੇ ਹੋ ਜੀ?
ਹਾਂ, ਨਬਜ ਦਾ ਚੈੱਕ ਕਰ ਰਿਹਾ।
ਲਓ ਫਿਰ।
ਇਹ ਨਬਜ ਦੀਆਂ ਤਿੰਨ ਸੁਰਾਂ ਨੇ, ਵਾਤ, ਪਿੱਤ, ਕਫ।
ਜੀ। ਠੀਕ ਹੈ ਜੀ।
ਇਹ ਨਬਜ ਹੀ ਸਾਨੂੰ ਰੋਗਾਂ ਦੀ ਪਹਿਚਾਣ ਦੱਸਦੀ ਹੈ।
ਠੀਕ ਹੈ ਜੀ, ਦੱਸੋ ਫਿਰ ਹੁਣ ਮੈਨੂੰ ਰੋਗ।
ਹੁਣ ਰੋਗ ਤੁਹਾਡੇ ਪਹਿਚਾਣ ਦੱਸਦੇ ਆ। ਆਹ ਜਿਹੜਾ ਇੱਥੋਂ ਅਸੀਂ ਦਬਾਉਂਦੇ ਆ, ਕਈ ਵਾਰ ਜਦੋਂ ਪੇਸ਼ੈਂਟ ਸਾਡੇ ਕੋਲ ਦੂਰੋਂ ਚੱਲ ਕੇ ਆਉਂਦਾ, ਸਾਨੂੰ ਨਬਜ ਸ਼ੋਅ ਨਹੀਂ ਕਰਦੀ।
ਹਾਂ ਜੀ।
ਉੱਥੋਂ ਫਿਰ ਅਸੀਂ ਪੁਆਇੰਟ ਦਬਾ ਕੇ ਉਹ ਨਬਜ ਨੂੰ ਅਸੀਂ ਬਾਹਰ ਉਹਦੇ ਕੋਲ ਪੁੱਛਦੇ ਹਾਂ ਵੀ ਤੂੰ ਕਿੱਥੇ ਬੈਠੀ ਆ।
ਠੀਕ ਹੈ ਜੀ।
ਇਹ ਵਾਤ ਆ, ਵਾਤ, ਪਿੱਤ, ਕਫ।
ਠੀਕ ਹੈ ਜੀ।
ਵਾਤ ਰੋਗ ਜਿਵੇਂ ਬੈਬਾਦੀ ਜਿਹੜਾ ਪਿੱਛੇ ਲੋਕ ਪਹਿਲਾਂ ਕਹਿੰਦੇ ਸੀ।
ਹਾਂਜੀ। ਬੈਬਾਦੀ, ਹਾਂਜੀ। ਹਾਂਜੀ।
ਪਿੱਤ ਹੁੰਦੀ ਹੈ ਗਰਮੀ, ਕਫ ਹੁੰਦੀ ਹੈ ਜਿਵੇਂ ਕਿ ਬਲਗਮੀ ਰੇਸ਼ਾ।
ਜੀ। ਹਾਂਜੀ।
ਅਸੀਂ ਕਈ ਵਾਰ ਮਰੀਜ਼ ਨਾਲ ਗੱਲਬਾਤ ਕਰਦੇ ਹਾਂ, ਉਹਦੇ ਗੱਲਬਾਤ ਕਰਨ ਦੇ ਅਕੋਰਡਿੰਗ 'ਤੇ ਵੀ ਅਸੀਂ ਕਈ ਵਾਰ ਉਹਦੇ ਆਵਾਜ਼ ਤੋਂ ਵੀ ਅਸੀਂ ਕਈ ਰੋਗ ਫੜ ਲੈਂਦੇ ਹਾਂ।
ਹਾਂਜੀ।
ਉਹਦੀ ਗੱਲਬਾਤ ਤੋਂ, ਅੱਖਾਂ ਤੋਂ, ਜ਼ਬਾਨ ਤੋਂ। ਜ਼ਬਾਨ ਤੁਸੀਂ ਦਿਖਾਓ ਹਾਂ ਜਰਾ। ਹਾਂ, ਤੁਹਾਡੇ ਗਰਮੀ ਵਧੀ ਹੋਈ ਹੈ।
ਹਾਂਜੀ।
ਠੀਕ ਆ।
ਹਾਂਜੀ।
ਅਤੇ ਬਾਕੀ ਤੁਹਾਡਾ ਖੂਨ ਵੀ ਗਾੜਾ ਵਾ, ਪੈਰਾਂ 'ਚੋਂ ਹੱਥਾਂ 'ਚੋਂ ਸੇਕ ਨਹੀਂ ਨਿਕਲਦਾ।
ਜੀ। ਹਾਂਜੀ।
ਬਾਕੀ ਇਸੇ ਤਰ੍ਹਾਂ ਪਹਿਚਾਣ, ਜਦੋਂ ਅਸੀਂ ਰੋਗ ਦੀ ਪਹਿਚਾਣ ਨਹੀਂ ਕਰਦੇ ਤੇ ਸਾਨੂੰ ਕੰਮ ਕਰਨ ਦਾ ਕੋਈ ਫਾਇਦਾ ਨਹੀਂ।
ਹੂੰ ਹੂੰ
ਅਸੀਂ ਬਾਹਰ ਹੀ ਟੈਸਟ ਕੀ ਪਤਾ ਗਲਤ ਆ ਜਾਣ।
ਫਾਇਦਾ ਨਹੀਂ। ਬਿਲਕੁਲ ਜੀ, ਬਿਲਕੁਲ।
ਅੱਜ ਕੱਲ੍ਹ ਜਿਹੜੀਆਂ ਲੈਬੋਰਟਰੀਆਂ ਨੇ ਉਹ ਬਹੁਤ ਗਲਤ ਟੈਸਟ ਭੇਜ ਰਹੀਆਂ ਨੇ।
ਹਾਂਜੀ। ਟੈਸਟ ਭੇਜ ਰਹੀਆਂ।
ਮੈਂ ਉਹਨੇ ਨਿਖੇਧੀ ਨਹੀਂ ਕਰਦਾ, ਕੋਈ ਗੁੱਸਾ ਨਾ ਕਰੇ, ਪਰ ਅਸੀਂ ਟੈਸਟਾਂ 'ਤੇ ਵਿਸ਼ਵਾਸ ਬਲੀਵ ਨਹੀਂ ਕਰਦੇ।
ਠੀਕ ਹੈ ਜੀ। ਵੀ ਤੁਸੀਂ ਆਹ ਚੀਜ਼ ਨਬਜ ਦੇਖ ਕੇ ਹੀ ਤੁਸੀਂ ਰੋਗ ਦੀ ਪਛਾਣ ਕਰਦੇ ਹੋ।
ਅਸੀਂ ਆਪਦੀ ਨਬਜ, ਹਾਂ, ਉਸ 'ਤੇ ਫਿਰ ਅਸੀਂ ਅੱਗੇ ਦਵਾਈ ਦਿੰਦੇ ਹਾਂ।
ਅੱਗੇ ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਨੇ ਦੇਖ ਹੀ ਲਿਆ ਹੋਊਗਾ, ਆਪਾਂ ਅੱਜ ਵੈਦ ਗੁਰਦੇਵ ਸਿੰਘ ਗਿੱਲ ਕੋਲੇ ਬੈਠੇ ਹਾਂ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮੇਰੀ ਨਬਜ ਦੇਖ ਕੇ ਦੱਸਿਆ ਵੀ ਆਪਾਂ ਆਹ ਚੀਜ਼ਾਂ ਇਸ ਤਰੀਕੇ ਦੇ ਨਾਲ ਰੋਗ ਪਛਾਣਦੇ ਹਾਂ। ਸਭ ਨਾਲੋਂ ਪਹਿਲਾਂ ਆਪਾਂ ਵੈਦ ਜੀ ਦਾ ਆਪਣੇ ਚੈਨਲ ਤੇ ਸਵਾਗਤ ਕਰਦੇ ਹਾਂ। ਵੈਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਨੂੰ ਵੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ।
ਹੋਰ ਠੀਕ ਠਾਕ ਹੋ ਜੀ? ਸਤਿ ਸ਼੍ਰੀ ਅਕਾਲ ਜੀ।
ਤੇ ਸਰੋਤਿਆਂ ਨੂੰ ਹੀ ਆਪਾਂ ਸ਼ਬਦੀ ਜੈਕਾਰਾ ਬੋਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।
ਹਾਂਜੀ ਹਾਂਜੀ, ਤਾਂ ਸਾਨੂੰ ਪੁੱਛਣ ਲੋੜ ਹੀ ਕੋਈ ਨਹੀਂ, ਤਾਂ ਜਿਹੜੀ ਦਵਾਈ ਬਣਾਉਣੀ ਖਾ ਖਾ ਕੇ ਦੇਖਣੀ ਆ।
ਸਿਹਤਾਂ ਠੀਕ ਹੈ ਜੀ? ਠੀਕ ਹੈ, ਪਹਿਲਾਂ ਆਪਦੇ ਤੇ ਲਾ ਕੇ ਦੇਖਦੇ ਹੋ ਹੈ ਜੀ?
ਲਾ ਬਿਲਕੁਲ ਟੈਸਟ ਕਰਦੇ ਹਾਂ ਜੀ।
ਠੀਕ ਹੈ। ਅੱਜ ਆਪਾਂ ਵੈਦ ਜੀ ਨਾਲ ਗੱਲ ਕਰਾਂਗੇ। ਵੈਦ ਜੀ, ਇਹ ਦੱਸੋ ਵੀ ਜਿਹੜਾ ਲੀਵਰ ਹੁੰਦਾ, ਇਹ ਜਿਹੜੀ ਜਿਵੇਂ ਆਪਾਂ ਪੇਟ ਦੀ ਸਮੱਸਿਆ ਤੋਂ ਸ਼ੁਰੂ ਕਰੀਏ ਵੀ ਪੇਟ ਦੀ ਸਮੱਸਿਆ ਕਿੱਥੋਂ ਮੇਨ ਸ਼ੁਰੂ ਹੁੰਦੀਆਂ ਨੇ, ਇਹਦਾ ਕਾਰਨ ਕੀ ਹੁੰਦਾ ਹੈ ਵੀ?
ਕਾਰਨ ਅਸੀਂ ਆਪਾਂ ਆਪ ਹੀ ਬਣਾਇਆ ਜੀ, ਬਿਮਾਰੀਆਂ ਅਸੀਂ ਆਪ ਲਾਈਆਂ।
ਅੱਛਾ ਜੀ। ਜੀ।
ਬਜ਼ੁਰਗ ਕਹਿੰਦੇ ਸੀ, ਜਿਹਨੇ ਖਾਣਾ ਸਿੱਖ ਲਿਆ, ਉਹਨੇ ਜਿਉਣਾ ਸਿੱਖ ਲਿਆ।
ਬਿਲਕੁਲ, ਇਹ ਕਹਾਵਤ ਬੜੀ ਪ੍ਰਚਲਿਤ ਹੈ।
ਕਹਾਵਤ ਬਣੀ ਆ। ਅੱਜ ਕੱਲ੍ਹ ਜਿਹੜਾ ਖਾਣਾ ਪੀਣਾ ਸਾਰਾ ਹੀ ਆਪਣਾ ਗਲਤ ਹੈ, ਕੈਮੀਕਲ ਵਾਲਾ।
ਕੈਮੀਕਲ ਵਾਲਾ ਹੋ ਗਿਆ।
ਅੱਜ ਕੱਲ੍ਹ ਜ਼ਿਆਦਾਤਰ ਜਦੋਂ ਕੈਮੀਕਲ ਖਾਂਦੇ ਆ ਨਾ, ਆਪਣਾ ਲੀਵਰ ਉਦੋਂ ਹੀ ਖਰਾਬ ਹੁੰਦਾ। ਲੀਵਰ ਨੇ ਸਾਰੇ ਰਸ ਬਣਾਉਣੇ ਆ, ਜੋ ਰਸ ਉਹਦੇ ਗਲਤ ਬਣ ਗਏ, ਗੋਡੇ ਦੁਖਣਗੇ, ਸਿਰ ਦੁਖੂਗਾ, ਗੁਰਦੇ ਵੀ ਖਰਾਬ ਤਾਂ ਹੀ ਹੋ ਰਹੇ ਨੇ।
ਜਿਹੜਾ ਆਪਣਾ ਲੀਵਰ ਹੈ ਇਹ ਲੀਵਰ ਕਿਸ ਚੀਜ਼ ਤੇ ਕੰਮ ਕਰਦਾ?
ਜੀ,
ਮੰਨ ਲਓ ਇਹਦਾ ਥੋੜਾ ਜਿਹਾ ਕੰਮ ਸਾਨੂੰ ਸਮਝਾਓ ਵੀ ਲੀਵਰ ਆਹ ਚੀਜ਼ ਤੇ ਕੰਮ ਕਰਦਾ, ਇਹਦਾ ਕੰਮ ਕੀ ਹੈ ਮਤਲਬ?
ਲੀਵਰ ਦਾ ਕੰਮ ਆ ਇੱਕ ਜਿਵੇਂ ਇੰਜਣ ਆ।
ਹਾਂਜੀ।
ਇੰਜਣ ਦੇ ਵਿੱਚ ਇੱਕ ਪੰਪ ਆ।
ਪੰਪ।
ਇਹ ਦੋਨੇ ਚੀਜ਼ਾਂ ਇਕੱਠੀਆਂ ਨੇ।
ਅੱਛਾ ਜੀ, ਇੰਜਣ ਤੇ ਪੰਪ।
ਹਾਂ, ਇਹ 'ਚ ਤੇਲ ਵੀ ਜਾਣਾ ਤੇ ਇਹਨੇ ਅੱਗੇ ਪਾਰਟ ਸਾਨੂੰ ਖੁਰਾਕ ਵੀ ਦੇਣੀ।
ਠੀਕ ਹੈ ਜੀ।
ਜਦੋਂ ਆਪਣੀ ਪਾਚਨ ਕਿਰਿਆ ਖਰਾਬ ਹੁੰਦੀ ਹੈ, ਜਿਹੜੇ ਰਸ ਬਣਨੇ ਆ, ਉਹ ਰਸ ਐਂਜ਼ਾਈਮ ਨਹੀਂ ਬਣਦੇ ਉਦੋਂ ਆਪਣੇ ਸਰੀਰ ਦੇ ਵਿੱਚ ਕਮਜ਼ੋਰੀਆਂ ਹੀ ਕਮਜ਼ੋਰੀਆਂ ਆਉਣੀਆਂ।
ਹਾਂਜੀ, ਜੀ, ਕਮਜ਼ੋਰੀਆਂ, ਮਤਲਬ ਮੇਨ ਸਰੀਰ ਦਾ ਪਾਰਟ ਜਿਹੜਾ ਹੈਗਾ।
ਅਸੀਂ ਜੋ ਵੀ ਪੇਸ਼ੈਂਟ ਆਉਂਦਾ, ਸਭ ਤੋਂ ਪਹਿਲਾਂ ਅਸੀਂ ਲੀਵਰ ਨੂੰ ਫੜਦੇ ਹਾਂ।
ਅੱਛਾ ਜੀ।
ਜੇ ਲੀਵਰ ਠੀਕ ਹੋ ਗਿਆ, ਜਿਵੇਂ ਹੁਣ ਅੱਜ ਕੱਲ੍ਹ ਬਹੁਤ ਕੰਮ ਚੱਲ ਰਿਹਾ ਆ ਜਿਹੜਾ ਮਰਦਾਨਾ ਕਮਜ਼ੋਰੀ ਦਾ।
ਹਾਂਜੀ।
ਮੈਂ ਲੱਚਰ ਤਾਂ ਬੋਲਦਾ ਨਹੀਂ, ਪਰ ਬਹੁਤ ਵੈਦ ਬਹੁਤ ਕੁਝ ਬੋਲਦੇ ਆ। ਜਦੋਂ ਆਪਣੀ ਪਾਚਨ ਕਿਰਿਆ ਹੀ ਠੀਕ ਹੋ ਗਈ, ਖੂਨ ਨਵਾਂ ਬਣਨਾ ਸ਼ੁਰੂ ਹੋ ਗਿਆ, ਤੇ ਸਾਰਾ ਕੁਝ ਠੀਕ ਹੋ ਜਾਊਗਾ ਜੀ।
ਹਾਂਜੀ, ਮਤਲਬ
ਉੱਥੇ ਆਪਾਂ ਨੂੰ ਜ਼ਿਆਦਾ ਹੈਵੀ ਚੀਜ਼ਾਂ, ਸੋਨਾ ਪਤਮਾ ਹੋ ਗਿਆ, ਉਹ ਹੋ ਗਿਆ, ਉੱਥੇ ਦੇਣ ਦੀ ਲੋੜ ਨਹੀਂ ਆਪਾਂ ਨੂੰ।
ਠੀਕ ਹੈ ਜੀ।
ਉਹਨੂੰ ਅਸੀਂ ਆਪਣਾ ਉਹਨੂੰ ਖਾਣ ਦਾ ਢੰਗ ਦੱਸਾਂਗੇ।
ਠੀਕ ਹੈ।
ਖਾਣ ਦਾ ਢੰਗ ਇਸ ਤਰ੍ਹਾਂ ਕਿ ਆਹ ਦੇਖੋ, ਤਿੰਨ ਟਾਈਮ ਆ।
ਹਾਂਜੀ।
ਆਹ ਸੁਬਾਹ ਮਾਰਨਿੰਗ।
ਹਾਂਜੀ।
ਇੱਥੇ ਖਾਲੀ ਤੇ ਇਹ ਜਿਹੜੀਆਂ ਚੀਜ਼ਾਂ ਇਹ ਲਿਕੁਇਡ ਵਾਲੀਆਂ ਨੇ।
ਜੀ।
ਠੀਕ ਹੈ ਜੀ।
ਜੀ।
ਇਹ ਜੋ ਸੁਬਾਹ ਉੱਠਦੇ ਨੇ, ਰੱਜ ਕੇ ਪਾਣੀ ਨਹੀਂ ਪੀਣਾ ਕਦੇ ਵੀ।
ਹਾਂਜੀ।
ਬੈਠ ਕੇ ਪਾਣੀ ਪੀਓ, ਡੇਢ ਜਾਂ ਇੱਕ ਗਲਾਸ।
ਇੱਕ ਗਲਾਸ।
ਫਿਰ ਵਾਕਿੰਗ ਜਾਓ।
ਜੀ।
ਵਾਕਿੰਗ ਕਰੋ। ਫਿਰ ਆਪਣਾ ਇੱਥੇ ਆ ਗਿਆ ਬ੍ਰੇਕਫਾਸਟ। ਬ੍ਰੇਕਫਾਸਟ ਕਹਿੰਦੇ ਆਪਾਂ ਬ੍ਰੇਕ ਲਓ, ਫਾਸਟ ਨਾ ਹੋ।
ਹਾਂਜੀ।
ਸਮਝ ਗਏ ਤੁਸੀਂ?
ਹਾਂਜੀ।
ਓਨਾ ਹੀ ਖਾਓ ਜਿੰਨਾ ਆਪਣੇ ਲੀਵਰ ਨੂੰ ਚਾਹੀਦਾ।
ਚਾਹੀਦਾ।
ਜੇ ਆਪ ਲੀਵਰ ਨੂੰ ਓਨਾ ਹੀ, ਲੀਵਰ ਵੀ ਜਿੰਨਾ ਰੱਜ ਕੇ ਬੇਸ਼ੱਕ ਖਾ ਲਓ, ਲੀਵਰ ਨੇ ਓਨਾ ਹੀ ਆਪਣਾ ਚੱਕਣਾ ਜਿੰਨਾ ਉਹਨੂੰ ਜ਼ਰੂਰਤ ਆ।
ਜ਼ਰੂਰਤ ਹੈ।
ਬਾਕੀ ਫਿਊਲ ਆ।
ਫਿਊਲ ਹੈ, ਠੀਕ ਹੈ ਜੀ।
ਉਸ ਤੋਂ ਬਾਅਦ ਕਦੇ ਵੀ ਪਾਣੀ ਨਾ ਪੀਓ, ਓਨਾ ਕੁ ਪੀ ਲਓ, ਇੱਕ ਦੋ ਘੁੱਟ। ਕਿਉਂ ਪੀਓ?
ਖਾਣੇ ਦੇ ਨਾਲ।
ਹਾਂ।
ਹਾਂਜੀ।
ਇਹ ਤੁਹਾਨੂੰ ਮੈਂ ਦੱਸਦਾ, ਆਪਣੇ ਲੀਵਰ ਦੇ ਵਿੱਚ ਅਗਨੀ ਬਣਦੀ ਆ।
ਠੀਕ ਹੈ ਜੀ।
ਇੱਥੋਂ ਆਪਾਂ ਜਦੋਂ ਖਾਂਦੇ ਆ, ਇੱਥੇ ਲਿਕੁਇਡ ਬਣਦਾ, ਪੇਸਟ ਬਣਦੀ ਹੈ, ਡਾਕਟਰ ਕਹਿੰਦੇ ਚਬਾ ਚਬਾ ਕੇ ਖਾਓ।
ਹਾਂਜੀ।
ਉਹਦਾ ਮਤਲਬ ਹੁੰਦਾ ਜੀ ਇੱਥੋਂ ਐਂਜ਼ਾਈਮ ਜਾਂਦੇ ਆ, ਆਪਣਾ ਲਿਕੁਇਡ ਜਾਂਦਾ, ਅੱਗੇ ਜਾ ਕੇ ਅੰਦਰ ਜਾਂਦਾ, ਇੱਥੇ ਪਿੱਤਾ ਹੁੰਦਾ ਉਹਦਾ, ਇਸ ਤਰ੍ਹਾਂ ਹੁੰਦਾ, ਉਹਨੇ ਆਟੋਮੈਟਿਕ ਪੰਪ ਤੇ ਜਿੰਨਾ ਆਪਾਂ ਖਾ ਲਿਆ ਓਨਾ ਰਸ ਛੱਡਣਾ।
ਰਸ ਛੱਡਣਾ।
ਇਹਦੇ ਆਹ ਜਿਹੜਾ ਲਿਕੁਇਡ ਤੇ ਇਹਨੇ ਮਿਲ ਕੇ ਉਹਨੂੰ ਪਾਚਨ ਕਿਰਿਆ ਨੂੰ ਠੀਕ ਕਰਨਾ। ਥੋੜ੍ਹੀ ਰੱਜ ਕੇ ਨਾ ਖਾਓ ਕਿ ਏਅਰ ਵੀ ਛੱਡੋ ਕਿ ਉਹ ਵਿੱਚੋਂ ਘੁੰਮੇ।
ਘੁੰਮੇ, ਠੀਕ ਹੈ ਜੀ। ਜਿਵੇਂ ਆਪਣਾ ਮਸ਼ੀਨਰੀ ਦੇ ਪਿਸਟਨ ਘੁੰਮਦੇ ਨੇ।
ਜੀ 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 ਉਸੇ ਤਰੀਕੇ ਨਾਲ ਫਿਰ ਉਹ ਜਦੋਂ ਘੁੰਮਦਾ, ਉਹ 'ਚ ਅਗਨੀ ਪੈਦਾ ਹੁੰਦੀ, ਉਹ ਗਲਦਾ।
ਉਹਨੂੰ ਮਤਲਬ ਕਿ ਠੀਕ ਹੈ। ਗਲਦਾ।
ਜਦੋਂ ਆਪਾਂ ਠੰਡਾ ਪਾਣੀ ਮਾਰਦੇ, ਉਹਦੀ ਤਪਸ਼ ਖਤਮ ਇਸ ਕਰਕੇ ਨਾਲ ਪਾਣੀ ਨਾਲ
ਹੋ ਜਾਂਦੀ ਹੈ। ਠੀਕ ਹੈ। ਤਪਸ਼ ਨੂੰ ਕਾਇਮ ਰੱਖਣ ਵਾਸਤੇ ਪਾਣੀ ਖਾਣੇ ਨਾਲ ਘੱਟ ਪੀਣਾ।
ਘੱਟ ਪੀਓ, ਓਨਾ ਕੁ ਪੀਓ ਜਿੰਨਾ ਕੁ ਉਹ ਚੱਲਦਾ।
ਚੱਲਦਾ।
ਹਾਂ, ਅੱਧੇ ਘੰਟੇ ਬਾਅਦ, 20 ਮਿੰਟਾਂ ਬਾਅਦ ਉਹ ਵੀ ਪੀਓ, ਘੁੱਟ ਘੁੱਟ ਕਰਕੇ ਪੀਓ, ਰੱਜ ਕੇ ਉਹ ਵੀ ਨਾ ਪੀਓ।
ਨਾ ਪੀਓ।
ਅੱਜ ਕੱਲ੍ਹ ਪਤਾ ਕੀ ਗੱਲ, ਜਦੋਂ ਜਾਂਦੇ ਆ ਨਾ ਉੱਥੇ ਆਪਣੇ ਮੈਰਿਜ ਪੈਲਸਾਂ 'ਚ, ਤੇ ਸਾਰਾ ਕੰਮ ਉੱਥੇ ਇਵੇਂ ਹੀ ਹੁੰਦਾ।
ਠੀਕ ਹੈ।
ਵੱਖ ਵੱਖ ਖਾਣੇ ਦੀ ਵੱਖ ਵੱਖ ਪਚਣ ਦੀ ਸਟੇਜ ਹੁੰਦੀ ਹੈ। ਕਦੇ ਸਿੱਧਾ ਜਾਂਦੇ, ਪਕੌੜੇ ਖਾਂਦੇ, ਉਹ ਤੋਂ ਉਹ ਖਾਂਦੇ, ਉਹ ਫਿਰ ਜੇ 100 ਰੁਪਈਆ ਸ਼ਗਨ ਪਾਇਆ ਤੇ 500 ਦਾ ਖਾ ਕੇ ਉਹ ਫਿਰ 1000 ਰੁਪਈਆ ਉੱਤੇ ਵੀ ਲਾਉਣਾ ਹੁੰਦਾ। ਇਹ ਕਰਕੇ ਆਪਣਾ ਖਾਣ ਦਾ ਢੰਗ ਸਿੱਖੋ।
ਵੀ ਮੇਨ ਮੁੱਦਾ ਜਿਹੜਾ ਬਿਮਾਰੀਆਂ ਦਾ, ਉਹ ਲੀਵਰ ਤੋਂ ਲੈ ਕੇ ਪੇਟ ਤੱਕ ਸ਼ੁਰੂ ਹੋ ਜਾਂਦਾ, ਫਿਰ ਅੱਗੇ ਅੱਗੇ ਹੋਰ ਰੋਗ ਵਧੀ ਜਾਂਦੇ ਨੇ। ਹੁਣ ਪੇਟ ਦੀ ਸਮੱਸਿਆ ਜਿਵੇਂ ਆਪਾਂ ਨੂੰ ਕੋਈ ਆ ਜਾਂਦੀ ਆ, ਜਾਂ ਲਾ ਲਓ ਵੀ ਗੈਸ, ਤੇਜ਼ਾਬ, ਪੇਟ ਨਾ ਸਾਫ਼ ਹੋਣਾ, ਇਹ ਸਾਰਾ ਲੀਵਰ ਦਾ ਹੀ ਮੁੱਦਾ ਜਾਂ ਕੋਈ?
ਲੀਵਰ ਦਾ, ਲੀਵਰ ਦਾ।
ਠੀਕ ਹੈ ਜੀ, ਠੀਕ।
ਇਹ ਆਪਾਂ ਜੋ ਖਾਣਾ ਖਾਂਦੇ ਆ ਨਾ, ਉਹ ਗਲਤ ਖਾਂਦੇ ਆ। ਉਹਦੇ ਨਾਲ ਉਹ ਜਿਹੜਾ ਪਾਚਨ ਕਿਰਿਆ ਆਪਣੀ ਖਰਾਬ ਹੋ ਜਾਂਦੀ ਹੈ। ਜਿਵੇਂ ਮੈਂ ਦੱਸਿਆ, ਕਦੇ ਪਕੌੜੇ ਖਾ ਲਏ, ਅੱਧੇ ਘੰਟੇ ਬਾਅਦ ਸਮੋਸੇ ਖਾ ਲਏ, ਉਹ ਖਾ ਲਿਆ, ਉੱਤੋਂ ਕੋਕ ਮਾਰਤਾ।
ਹਾਂਜੀ ਹਾਂਜੀ ਹੂੰ ਹੂੰ ਹੂੰ
ਕੋਕ ਜਿਹੜਾ ਸਭ ਤੋਂ ਮਾੜੀ ਚੀਜ਼ ਆ ਕਿ ਉਹ ਅੰਦਰ ਗਰਮ ਚੀਜ਼ ਘੱਲਣੀ ਆ ਕਿ ਨਾ ਕਿ ਆਪਾਂ ਠੰਡਾ ਮਾਰਨਾ।
ਤੇ ਹੁਣ ਪੇਟ ਨੂੰ ਠੀਕ ਕਰਨ ਵਾਸਤੇ ਆਪਣੇ ਕੋਲੇ ਕੀ ਆਈਟਮ ਹੈ?
ਆਪਣੇ ਕੋਲ ਤਕਰੀਬਨ ਪੇਟ ਨੂੰ ਸਭ ਤੋਂ ਪਹਿਲਾਂ ਤਾਂ ਅਸੀਂ ਫਿਰ ਵੇਖ ਲਿਆ ਵੀ ਆਪਾਂ ਤਪਸ਼ ਤਾਂ ਨਹੀਂ, ਉਹ 'ਚ ਗਰਮੀ ਤਾਂ ਨਹੀਂ। ਗਰਮੀ ਨੂੰ ਸ਼ਾਂਤ ਕਰਦੇ ਸ਼ਾਂਤ ਕਰਕੇ ਉਸ ਤੋਂ ਬਾਅਦ ਫਿਰ ਵੇਖਦੇ ਹਾਂ ਵੀ ਇਹਨੂੰ ਅੱਗੇ ਕੀ ਪ੍ਰੋਬਲਮ ਆ। ਉਹਨੂੰ ਫਿਰ ਲੀਵਰ ਨੂੰ ਕਾਇਮ ਕਰਨ ਵਾਸਤੇ ਅਸੀਂ ਵੱਖ-ਵੱਖ ਚੀਜ਼ਾਂ ਦਿੰਦੇ ਆ, ਜਿਵੇਂ ਤੇਜ਼ਾਬ ਬਣ ਗਿਆ। ਤੇਜ਼ਾਬ ਕਿਉਂ ਬਣਦਾ?
ਮੈਂ ਇੱਕ ਗੱਲ ਸੁਣੀ ਆ ਜੀ ਤੁਹਾਡੇ ਕੋਲੇ, ਤੁਸੀਂ ਲਾ ਲਓ ਵੀ ਮੈਂ 6ਵੀਂ 7ਵੀਂ ਵਾਰ ਤੁਹਾਡੇ ਕੋਲੇ ਆ ਰਿਹਾ। ਮੈਂ ਬਹੁਤ ਸਾਰੇ ਜਦੋਂ ਆਪਣਾ ਲੰਗਰ ਲਾਇਆ ਉਦੋਂ ਵੀ ਵਿੱਚ ਸੀ ਆਪਾਂ।
ਹਾਂਜੀ, ਤੁਹਾਡਾ ਬਹੁਤ ਸਹਿਯੋਗ ਸੀ।
ਤੇ ਊਂ ਵੀ ਆਪਾਂ ਤੁਹਾਡੇ
ਬਹੁਤ ਕੀ, ਸਾਰਾ ਹੀ ਸਹਿਯੋਗ ਤੁਹਾਡਾ ਸੀਗਾ।
ਤੇ ਮੈਂ ਸੁਣਿਆ ਵੀ ਤੁਸੀਂ ਜਿਹੜਾ ਪੇਟ ਦੇ ਵਿੱਚ ਗੈਸ ਬਣਦਾ ਜਾਂ ਤੇਜ਼ਾਬ ਬਣਦਾ, ਇੱਕ ਚੁਟਕੀ ਦੇ ਨਾਲ ਹੀ ਠੀਕ ਕਰ ਦਿੰਦੇ ਹੋ।
ਹਾਂਜੀ, ਹੈਗੀ ਦਵਾਈ।
ਹੈਗੀ ਹੈ ਜੀ?
ਹਾਂਜੀ, ਬਿਲਕੁਲ, ਆ ਪਈ ਆ ਡੱਬਾ।
ਠੀਕ ਹੈ ਜੀ, ਠੀਕ ਹੈ। ਤੇ ਫਿਰ
ਜਿਹੜੇ 20-20 ਸਾਲ ਹੋ ਗਏ ਆ ਨਾ ਖਾਂਦੇ, ਤੇਜ਼ਾਬ ਦੀਆਂ ਕੈਪਸੂਲ ਖਾਂਦੇ ਆ, ਉਹ ਤਾਂ 5-7 ਮਿੰਟਾਂ 'ਚ ਹੀ ਉਹ ਅਸਰ ਕਰਦੀ ਆ।
ਅੱਛਾ ਅੱਛਾ।
ਹਾਂ।
ਤੇ ਇਹ ਸਾਰਾ ਇਹਦੇ ਵਿੱਚ ਦਿੱਤਾ ਹੋਇਆ ਹੈ ਜੀ?
ਹਾਂ, ਦਿੱਤਾ।
ਅੱਛਾ ਅੱਛਾ, ਠੀਕ
ਹਰ ਇਹ ਆਪਾਂ ਬੱਚੇ ਤੋਂ ਲੈ ਕੇ ਹਰ ਉਮਰ ਤੱਕ ਦੇ ਸਕਦੇ ਆ, ਬੁੱਢੇ ਨੂੰ, ਜਵਾਨ ਨੂੰ, ਛੋਟੇ ਬੱਚੇ ਨੂੰ।
ਠੀਕ ਹੈ ਜੀ।
ਉਹਦੀ ਡੋਜ਼ ਉਸ ਹਿਸਾਬ ਨਾਲ ਕਰਦੀ ਹੈ, 5 ਮਿੰਟਾਂ 'ਚ ਅਸਰ ਦੱਸਦੀ ਹੈ।
ਠੀਕ ਹੈ ਜੀ, ਠੀਕ ਹੈ।
ਇੱਥੋਂ ਤੱਕ ਕਿ ਅੰਦਰ ਫਰਿੱਜ ਲੱਗ ਜਾਂਦੀ ਹੈ ਜੀ।
ਅੱਛਾ ਅੱਛਾ, ਇੰਨੀ ਠੰਡਕ ਦਿੰਦੀ ਆ ਮਤਲਬ ਸਰੀਰ ਨੂੰ।
ਹਾਂਜੀ ਹਾਂਜੀ।
ਠੀਕ ਹੈ।
ਤੇ ਉਹ ਇਹ ਪ੍ਰੋਬਲਮ ਉਦੋਂ ਹੁੰਦੀ ਹੈ ਜਦੋਂ ਆਪਣੇ ਅੰਦਰ ਗਰਮੀ ਵੱਧ ਜਾਂਦੀ ਆ ਤੇ ਛਾਲੇ ਬਣ ਜਾਂਦੇ ਆ। ਉਹ ਜਦੋਂ ਆਪਾਂ ਖਾਂਦੇ ਆ, ਉੱਤੇ ਜਾ ਕੇ ਲੱਗਦਾ, ਟੱਚ ਕਰਦਾ। ਹਾਂਜੀ। ਉਹਦੇ ਨਾਲ ਸੜਨ, ਗਲਣ ਸੜਨ ਲੱਗ ਜਾਂਦਾ, ਮਤਲਬ ਅੰਦਰ ਗਰਮੀ ਜਿਹੀ ਮਹਿਸੂਸ ਹੁੰਦੀ ਆ।
ਹਾਂਜੀ, ਹਾਂਜੀ।
ਇਹ ਚੀਜ਼ ਉਹੋ ਜਿਹੀ ਆ ਕਿ ਬਹੁਤ ਜ਼ਿਆਦਾ ਫਾਇਦੇਮੰਦ ਆ। ਹੋਰ ਵੀ ਸਾਡੇ ਕੋਲ ਬਹੁਤ ਚੀਜ਼ਾਂ ਨੇ।
ਠੀਕ ਹੈ ਜੀ।
ਪਰ ਮਰੀਜ਼ ਦੇ ਅਕੋਰਡਿੰਗ ਤੇ ਅਸੀਂ ਉਹਨੂੰ ਦਵਾਈ ਦਿੱਤੀ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ। ਇਹ ਪੇਟ ਦੇ ਰੋਗਾਂ ਦਾ ਮਤਲਬ ਕਿ ਰਾਮਬਾਣ ਨੁਕਤਾ ਜੀ।
ਰਾਮਬਾਣ ਜੀ।
ਠੀਕ ਹੈ ਜੀ।
ਤੁਸੀਂ ਵੀ ਖਾਧਾ ਹੀ ਆ ਕਿੰਨੀ ਵਾਰੀ।
ਹਾਂ, ਹਾਂ, ਮੈਂ ਤਾਂ ਹੀ ਇਹਦਾ ਜ਼ਿਕਰ ਕੀਤਾ ਨਾ ਵੀ ਚੁਟਕੀ ਦੇ ਨਾਲ ਹੀ ਤੁਸੀਂ ਇਹਨੂੰ ਠੀਕ ਕਰ ਦਿੰਦੇ ਹੋ।
ਹਾਂ, ਬਿਲਕੁਲ।
ਵੀ ਜਿੰਨਾ ਮਰਜ਼ੀ ਕੋਈ
ਇਹ ਰੋਟੀ ਤੋਂ 5 ਮਿੰਟ ਬਾਅਦ ਲੈਣਾ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ।
ਜਿਹਨੂੰ ਪ੍ਰੋਬਲਮ ਹੈ। ਵੈਸੇ ਵੀ ਜੇ ਪਾਚਕ ਹੋ ਜਾਂਦਾ ਕੋਈ ਮਿਹਦਾ ਆਪਣਾ, ਲੀਵਰ, ਜਾਂ ਖੱਟੇ ਡਕਾਰ ਹੁੰਦੇ, ਇਹਨੂੰ ਲੈ ਲਓ ਬਸ ਚਮਚ ਦਾ ਚੌਥਾ ਹਿੱਸਾ ਜਾਂ ਦੋ ਚੁਟਕੀ ਲੈ ਲਓ। ਜੀ। ਪਾਣੀ ਲੈਣਾ, ਪਾਣੀ ਦੇ ਨਾਲ ਹੀ ਹੈ।
ਲੈਣਾ ਪਾਣੀ ਦੇ ਨਾਲ।
ਉਹਦੇ ਨਾਲ 5 ਮਿੰਟ ਬਾਅਦ ਰਿਲੀਫ।
ਜੇ ਕਿਸੇ ਨੂੰ ਪੇਟ ਦੀ ਸਮੱਸਿਆ ਕਿਸੇ ਵੀ ਤਰ੍ਹਾਂ ਦੀ ਲਾ ਲਓ, ਪੇਟ ਦੇ ਵਿੱਚ ਗੈਸ ਬਣਦੀ ਆ, ਤੇਜ਼ਾਬ ਬਣਦਾ ਆ, ਜਾਂ ਪੇਟ ਸਹੀ ਤਰੀਕੇ ਨਾਲ ਨਹੀਂ ਸਾਫ਼ ਹੁੰਦਾ, ਇਹ ਦਵਾਈ ਜੇ ਕੋਈ ਮੰਗਾਉਣੀ ਚਾਹੁੰਦਾ ਹੋਵੇ ਵੀ ਉਹ ਇੱਥੇ ਆ ਕੇ ਲੈ ਕੇ ਜਾਵੇ ਜਾਂ ਕੋਈ ਆਨਲਾਈਨ ਦੀ ਵੀ ਸੁਵਿਧਾ ਹੈਗੀ ਆ?
ਦੇ ਵੀ ਸਕਦੇ ਆ, ਪਰ ਉਹਨੂੰ ਆਪਣੀ ਜਿੰਨੀ ਵੀ ਆ ਨਾ ਸਥਿਤੀ, ਜਾਣਕਾਰੀ ਦੇ ਕੇ ਫੇਰ ਅਸੀਂ ਦਿੰਦੇ ਆ।
ਜਾਣਕਾਰੀ ਜਿਹੜੀ ਆ ਠੀਕ ਹੈ ਜੀ, ਠੀਕ ਹੈ। ਵੀ
ਕਈ ਵਾਰ ਅਗਲੇ ਦੇ ਅੰਦਰ ਛਾਲੇ ਹੋਣ, ਉੱਥੇ ਇਹ ਨੁਕਸਾਨ ਕਰੂਗਾ ਪਹਿਲਾਂ।
ਇਹ ਨੁਕਸਾਨ ਕਰੂਗਾ।
ਹਾਂ।
ਠੀਕ ਹੈ ਜੀ। ਫਿਰ ਉਹਦੇ ਵਾਸਤੇ ਕੋਈ ਰਿਪੋਰਟ ਆਪਾਂ ਨੂੰ ਕਰਾਉਣੀ ਪਊਗੀ?
ਹਾਂ, ਰਿਪੋਰਟ ਮੰਗਾਈ ਦੀ ਹੈ।
ਮੰਗਾਈ ਦੀ ਹੈ, ਠੀਕ ਹੈ। ਤੇ ਜੇ
ਕਈਆਂ ਦੇ ਅਲਸਰ ਬਣ ਜਾਂਦਾ, ਅਲਸਰ ਦੀ ਦਵਾਈ ਵੀ ਆਪਣੇ ਕੋਲ। ਪਹਿਲਾਂ ਫਿਰ ਉਹ ਦੇਈ ਦੀ ਹੈ। ਹਾਂਜੀ। ਅਲਸਰ ਦਾ ਮਤਲਬ ਹੁੰਦਾ ਅੰਦਰ ਛਾਲੇ ਬਣ ਜਾਂਦੇ ਆ। ਅਲਸਰ ਤੋਂ ਬਾਅਦ ਕੈਂਸਰ ਹੁੰਦਾ।
ਅੱਛਾ। ਹਾਂ। ਕੈਂਸਰ ਦੀ ਅਗਲੀ ਸਟੇਜ, ਅੱਗੇ ਅੱਗੇ, ਮਤਲਬ ਕਿ ਹੋਰ ਰੋਗ ਵੱਧ ਜਾਂਦਾ ਹੈਗਾ।
ਹਾਂਜੀ, ਹਾਂਜੀ।
ਠੀਕ ਹੈ ਜੀ। ਹਾਂਜੀ, ਜੇ ਤੁਸੀਂ ਕੋਈ ਪੇਟ ਦੇ ਰਿਲੇਟਡ ਤੁਹਾਨੂੰ ਕੋਈ ਦਿੱਕਤ ਹੈ, ਕੋਈ ਪਰੇਸ਼ਾਨੀ ਆ, ਤਾਂ ਵੈਦ ਜੀ ਦੇ ਨਾਲ ਗੱਲ ਕਰਕੇ ਨੰਬਰ ਤੁਸੀਂ ਉਹ ਸਾਹਮਣੇ ਉੱਤੇ ਲੱਗਿਆ
ਨੰਬਰ ਦੱਸ ਵੀ ਦਿੰਦੇ, 7508509777। ਜੇ ਬਹੁਤੀ ਗੱਲ ਵੀ ਤੇ ਇਹਨਾਂ ਨੇ ਆਪਣਾ ਨੰਬਰ ਵੀ ਨਸ਼ਰ ਕਰਨਾ ਵਾ, ਉਹਦਾ ਇਹਨਾਂ ਨਾਲ ਵੀ ਗੱਲਬਾਤ ਕਰ ਸਕਦਾ।
ਤੇ ਇੱਥੇ ਤੁਸੀਂ ਪਿੰਡ ਗਾਲਬ ਰਣ ਸਿੰਘ, ਇੱਥੇ ਆ ਕੇ ਵੈਦ ਜੀ ਨੂੰ ਆਪਣੀ ਨਬਜ਼ ਚੈੱਕ ਕਰਾ ਕੇ ਇਹਨਾਂ ਦੇ ਕੋਲੋਂ ਪੇਟ ਦੇ ਰਿਲੇਟਡ ਕੋਈ ਵੀ ਰੋਗ ਨੇ, ਉਹਨਾਂ ਦੀ ਤੁਸੀਂ ਆ ਕੇ ਇੱਥੇ ਦਵਾਈ ਲੈ ਸਕਦੇ ਹੋ। ਇੱਥੇ ਆ ਕੇ ਤੁਸੀਂ ਜਦੋਂ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗੇਗਾ ਵੀ ਕਿੰਨੇ ਪ੍ਰੇਮ ਵਾਲੇ ਨੇ ਵੈਦ ਜੀ।
ਹਾਂ, ਬਾਕੀ ਇੱਕ ਗੱਲ ਆ ਜੀ। ਹਾਂਜੀ। ਅਸੀਂ ਜਿਹੜਾ ਵੀ ਇਲਾਜ ਕਰਾਂਗੇ ਨਾ ਜੀ, ਉਹ ਵਧੀਆ ਹੀ ਕਰਾਂਗੇ।
ਠੀਕ ਹੈ ਜੀ।
ਤਸੱਲੀ ਕਰਾ ਕੇ ਤੋਰਦੇ ਆਂ ਜੀ ਪਹਿਲਾਂ ਤਾਂ।
ਜੀ, ਓਕੇ।
ਪਹਿਲਾਂ ਤਾਂ ਮਰੀਜ਼ ਨੂੰ ਅਸੀਂ ਇੱਥੇ ਮੰਜੇ ਤੇ ਵੀ ਪਾ ਲਈਦਾ, ਵੇਖੀਦਾ ਵੀ ਉਹਦੇ ਕਈਆਂ ਦੇ ਜਦੋਂ ਪੇਟ ਖਰਾਬ ਹੁੰਦਾ, ਉਹਨਾਂ ਦੇ ਨਾਭੀ ਆਊਟ ਹੋ ਜਾਂਦੀ, ਉਹ ਵੀ ਨਾਲ ਸੈੱਟ ਕਰੀ।
ਜਿਹਨੂੰ ਆਪਾਂ ਪੰਜਾਬੀ 'ਚ ਧਰਨ ਕਹਿ ਦਿੰਦੇ।
ਧਰਨ ਕਹਿੰਦੇ ਆ।
ਧਰਨ ਪੈ ਗਈ।
ਹਾਂ, ਕਈਆਂ ਜ਼ਿਆਦਾ ਪੇਟ ਖਰਾਬ ਹੋਣ ਦੇ ਨਾਲ ਟਾਈਫਾਇਡ ਹੋ ਜਾਂਦਾ।
ਟਾਈਫਾਇਡ।
ਪਰ ਉਹ ਕਈ ਕਹਿੰਦੇ ਟਾਈਫਾਇਡ ਸਾਡੇ ਨਹੀਂ, ਜੇ ਚੈੱਕ ਕਰਾਈ ਦਾ ਜ਼ਿਆਦਾ ਪੇਟ ਖਰਾਬ ਕਰ ਦੇਣਾ, ਟਾਈਫਾਇਡ ਸ਼ੋ ਹੁੰਦਾ। ਜਿਹੜਾ ਬੁਖਾਰ ਆ, ਜਿਹੜਾ ਖੂਨੀ ਇਨਫੈਕਸ਼ਨ ਆ, ਜਿਹੜਾ ਟਾਈਫਾਇਡ ਆ, ਇਹ ਅੰਤੜੀਆਂ ਦੀ ਇਨਫੈਕਸ਼ਨ ਆ।
ਠੀਕ ਹੈ ਜੀ, ਠੀਕ ਹੈ। ਤੇ ਫਿਰ ਤੁਸੀਂ ਹੁਣ ਵੈਦ ਜੀ ਕੋਲੋਂ ਆ ਕੇ ਆਪਣਾ ਇਲਾਜ ਕਰਾ ਸਕਦੇ ਹੋ।
ਜੇ ਸਕਸੈਸਫੁੱਲੀ ਇਲਾਜ ਤੁਸੀਂ ਕਰਾਉਣਾ ਗਾ ਤਾਂ ਇੱਥੇ ਆਓ, ਨਬਜ਼ ਚੈੱਕ ਕਰਾਓ, ਜਿਵੇਂ ਤੁਸੀਂ ਵੀਡੀਓ ਦੇ ਪਹਿਲਾਂ ਵੇਖੀ ਆ ਨਾ, ਤੇ ਵੀ ਇਸ ਤਰੀਕੇ ਦੇ ਨਾਲ ਜਿਵੇਂ ਵੈਦ ਜੀ ਨੇ ਦੱਸਿਆ ਗਾ ਵੀ ਇਹਦੀਆਂ ਤਿੰਨ ਸੁਰਾਂ ਹੁੰਦੀਆਂ ਨੇ, ਵਾਤ, ਪਿੱਤ ਤੇ ਕਫ। ਕਫ, ਤਿੰਨ ਹੁੰਦੀਆਂ ਨੇ ਜੀ। ਉਹ ਦੇਖ ਕੇ ਕਿਹੜੀ ਚੀਜ਼ ਵਧੀ ਹੋਈ ਆ, ਫਿਰ ਵੈਦ ਜੀ ਉਹਦਾ ਪ੍ਰੋਪਰ ਤਰੀਕੇ ਦੇ ਨਾਲ ਇਲਾਜ ਕਰਦੇ ਨੇ। ਵੀਡੀਓ ਵਧੀਆ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ ਦੋਸਤ ਮਿੱਤਰਾਂ ਦੇ ਨਾਲ। ਕਿਸੇ ਨੂੰ ਕੋਈ ਵੀ ਬਿਮਾਰੀ ਹੋਵੇ ਤਾਂ ਵੈਦ ਜੀ ਨਾਲ ਸੰਪਰਕ ਕਰ ਲੈਣਾ। ਆਪਾਂ ਨੰਬਰ ਬਾਇਓ ਦੇ ਵਿੱਚ ਵੀ ਦੇਵਾਂਗੇ ਤੇ ਵੈਦ ਜੀ ਨੇ ਨੰਬਰ ਬੋਲ ਵੀ ਦਿੱਤਾ, ਉੱਥੋਂ ਤੁਸੀਂ ਇਹਨਾਂ ਦਾ ਨੰਬਰ ਨੋਟ ਕਰਕੇ ਇਹਨਾਂ ਦੇ ਨਾਲ ਗੱਲਬਾਤ ਕਰਕੇ ਪੇਟ ਦੇ ਰਿਲੇਟਡ ਕੋਈ ਵੀ ਬਿਮਾਰੀ ਹੈ, ਤੁਸੀਂ ਉਹਦਾ ਇਲਾਜ ਕਰਾ ਸਕਦੇ ਹੋ ਜੀ। ਸੋ ਸਾਰੇ ਦੋਸਤਾਂ ਮਿੱਤਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।